ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਆਪਣੀ ਬੇਟੀ ਦਾ ਵਿਆਹ ਕਰ ਰਹੇ ਹੋ ਤਾਂ ਇਹਨਾਂ ਦੋ ਸਥਾਨਾਂ ਤੇ ਭੁੱਲ ਕੇ ਵੀ ਆਪਣੀ ਬੇਟੀ ਦਾ ਵਿਆਹ ਕਦੇ ਵੀ ਨਾ ਕਰਿਓ, ਤੁਹਾਡੀ ਬੇਟੀ ਹਮੇਸ਼ਾ ਦੁਖੀ ਤੇ ਗਰੀਬ ਰਹੇਗੀ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰੇ ਵਿਸ਼ਵਾਸ ਦੇ ਨਾਲ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਪੁਰਾਣੇ ਸਮੇਂ ਦੀ ਗੱਲ ਏ, ਇੱਕ ਪਿੰਡ ਦੇ ਵਿੱਚ ਇੱਕ ਗਰੀਬ ਮਜ਼ਦੂਰ ਵਿਅਕਤੀ ਰਹਿੰਦਾ ਸੀ ਤੇ ਉਹ ਨਾਲ ਦੇ ਪਿੰਡ ਸ਼ਹਿਰ ਕਿਸੇ ਸੇਠ ਦੀ ਦੁਕਾਨ ਤੇ ਕੰਮ ਕਰਨ ਜਾਇਆ ਕਰਦਾ ਸੀ। ਉਸ ਦੇ ਕੰਮ ਤੇ ਜਾਣ ਤੋਂ ਬਾਅਦ ਦੇ ਵਿੱਚ ਉਸ ਦੀ ਬੇਟੀ ਉਸ ਨੂੰ ਹਰ ਰੋਜ਼ ਖਾਣਾ ਪਹੁੰਚਾਉਣ ਦੇ ਲਈ ਜਾਂਦੀ ਸੀ। ਜਿਵੇਂ ਹੀ ਉਹ ਬੇਟੀ ਆਪਣੇ ਸਕੂਲ ਤੋਂ ਪੜ੍ਹਾਈ ਕਰਕੇ ਆਉਂਦੀ ਤੇ ਘਰੇ ਖਾਣਾ ਖਾਣ ਤੋਂ ਬਾਅਦ ਉਸ ਦੀ ਮਾਤਾ ਉਸ ਨੂੰ ਕਹਿੰਦੀ ਕਿ ਆਪਣੇ ਪਿਤਾ ਦਾ ਦੁਪਹਿਰ ਦਾ ਖਾਣਾ ਉਸ ਨੂੰ ਫੜਾ ਕੇ ਆਉਣ ਦੇ ਲਈ। ਇਸੇ ਤਰ੍ਹਾਂ ਉਸ ਮਜ਼ਦੂਰ ਦੀ ਬੇਟੀ ਆਪਣੇ ਪਿਤਾ ਨੂੰ ਖਾਣਾ ਫੜਾਉਣ ਦੇ ਲਈ ਹਰ ਰੋਜ਼ ਜਾਂਦੀ। ਸਮਾਂ ਬੀਤਦਾ ਗਿਆ, ਉਹ ਸੇਠ ਕਾਫੀ ਉਹ ਸੇਠ ਦੀ ਦੁਕਾਨ ਤੇ ਉਹ ਮਜ਼ਦੂਰ ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਸੀ। ਸਮਾਂ ਬੀਤਦਾ ਗਿਆ, ਉਸ ਦੀ ਬੇਟੀ ਜਵਾਨ ਹੋ ਗਈ ਤੇ ਹਰ ਰੋਜ਼ ਉਸ ਦੀ ਬੇਟੀ ਸ਼ਹਿਰ ਜਾਂਦੀ ਆਪਣੇ ਪਿਤਾ ਨੂੰ ਖਾਣਾ ਦੇਣ ਦੇ ਲਈ, ਜਿੱਥੇ ਉਸ ਦਾ ਪਿਤਾ ਕੰਮ ਕਰਦਾ ਸੀ। ਤੇ ਇਸੇ ਤਰ੍ਹਾਂ ਜਿਵੇਂ ਹੀ ਉਸ ਮਜ਼ਦੂਰ ਦੀ ਬੇਟੀ ਹਰ ਰੋਜ਼ ਆਪਣੇ ਪਿਤਾ ਨੂੰ ਖਾਣਾ ਫੜਾਉਣ ਦੇ ਲਈ ਜਾਂਦੀ ਰਹੀ ਤੇ ਉਹ ਸੇਠ ਹਰ ਰੋਜ਼ ਮਜ਼ਦੂਰ ਦੀ ਬੇਟੀ ਨੂੰ ਦੇਖਦਾ ਰਿਹਾ ਤੇ ਇੱਕ ਦਿਨ ਉਸ ਮਜ਼ਦੂਰ ਨੂੰ ਕਹਿਣ ਲੱਗਾ ਕਿ ਤੇਰੀ ਬੇਟੀ ਬਹੁਤ ਹੀ ਜ਼ਿਆਦਾ ਸੁੰਦਰ ਏ, ਸੁਸ਼ੀਲ ਏ ਤੇ ਸੰਸਕਾਰੀ ਏ, ਮੈਂ ਇਹ ਚੀਜ਼ ਕਾਫੀ ਲੰਬੇ ਸਮੇਂ ਤੋਂ ਨੋਟ ਕਰ ਰਿਹਾ। ਤੇ ਇਹ ਸੁਣ ਕੇ ਉਹ ਮਜ਼ਦੂਰ ਕਹਿਣ ਲੱਗਦਾ ਹੈ ਕਿ ਹਾਂ, ਮੇਰੀ ਬੇਟੀ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਲੱਖਾਂ ਦੇ ਵਿੱਚੋਂ ਇੱਕ ਏ, ਜਿਹੜੇ ਘਰ ਦੇ ਵਿੱਚ ਮੇਰੀ ਬੇਟੀ ਵਿਆਹ ਕਰਕੇ ਜਾਵੇਗੀ ਉਸ ਘਰ ਦੇ ਵਿੱਚ ਹਮੇਸ਼ਾ ਖੁਸ਼ੀਆਂ ਤੇ ਸੁੱਖ ਸਮਰਿੱਧੀ ਬਣੀ ਰਹੇਗੀ ਤੇ ਮੈਂ ਆਪਣੀ ਬੇਟੀ ਨੂੰ ਪਾ ਕੇ ਬਹੁਤ ਹੀ ਜ਼ਿਆਦਾ ਧਨਵਾਨ ਬਣਿਆ ਹੋਇਆ। ਤੇ ਮਜ਼ਦੂਰ ਦੀ ਇਸ ਗੱਲ ਨੂੰ ਸੁਣ ਕੇ ਸੇਠ ਦੇ ਮਨ ਦੇ ਵਿੱਚ ਵੀ ਲਾਲਚ ਉੱਠਣ ਲੱਗਾ ਤੇ ਆਪਣੇ ਮਨ ਦੇ ਵਿੱਚ ਸੋਚਣ ਲੱਗਾ ਕਿ ਇੰਨੀ ਸੋਹਣੀ ਤੇ ਸੁਸ਼ੀਲ ਲੜਕੀ ਮੈਨੂੰ ਕਿੱਥੇ ਕਿਤੇ ਵੀ ਨਹੀਂ ਮਿਲੇਗੀ। ਤੇ ਆਪਣੇ ਮਨ ਦੇ ਵਿੱਚ ਇਹੀ ਸੋਚਣ ਲੱਗਾ ਕਿ ਜੇਕਰ ਇਸ ਮਜ਼ਦੂਰ ਦੀ ਲੜਕੀ ਦੀ ਸ਼ਾਦੀ ਮੈਂ ਆਪਣੇ ਬੇਟੇ ਦੇ ਨਾਲ ਕਰਵਾ ਦੇਵਾਂ ਤੇ ਮੇਰੇ ਘਰ ਦੇ ਵਿੱਚ ਬਹੁਤ ਹੀ ਸੋਹਣੀ ਤੇ ਸੁਸ਼ੀਲ ਨੂੰਹ ਆ ਜਾਵੇਗੀ। ਸੇਠ ਦੇ ਮਨ ਦੇ ਵਿੱਚ ਇਹ ਵਿਚਾਰ ਆਉਣ ਤੋਂ ਬਾਅਦ ਦੇ ਵਿੱਚ ਸੇਠ ਨੇ ਸ਼ਾਮ ਦੇ ਸਮੇਂ ਸੇਠਾਣੀ ਦੇ ਨਾਲ, ਆਪਣੀ ਘਰਵਾਲੀ ਦੇ ਨਾਲ ਇਹ ਵਿਚਾਰ ਕੀਤੀ ਕਿ ਮੇਰਾ ਇੱਕ ਨੌਕਰ ਮਜ਼ਦੂਰ ਇਹ ਕੰਮ ਕਰਦਾ ਹੈ ਤੇ ਉਸ ਦੀ ਬੇਟੀ ਬਹੁਤ ਹੀ ਜ਼ਿਆਦਾ ਸੁੰਦਰ ਤੇ ਸੁਸ਼ੀਲ ਏ ਤੇ ਬਹੁਤ ਸੰਸਕਾਰੀ ਏ, ਤੇ ਮੈਂ ਆਪਣੇ ਬੇਟੇ ਦਾ ਵਿਆਹ ਉਸ ਦੀ ਬੇਟੀ ਦੇ ਨਾਲ ਕਰ ਦੇਵਾਂਗਾ ਤੇ ਮੇਰੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਵੇਗੀ ਤੇ ਸਾਡਾ ਘਰ ਬਹੁਤ ਜ਼ਿਆਦਾ ਸਵਰਗ ਤੇ ਖੁਸ਼ੀਆਂ ਭਰਿਆ ਹੋਵੇਗਾ। ਇਹ ਸੁਣ ਕੇ ਜਿਹੜੀ ਸੇਠ ਦੀ ਘਰਵਾਲੀ ਸੀ ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੇਠ ਨੂੰ ਬੋਲਣ ਲੱਗੀ ਤੇ ਇੰਨੇ ਨੂੰ ਹੀ ਸੇਠ ਦਾ ਬੇਟਾ ਵੀ ਆ ਗਿਆ। ਆਉਣ ਤੋਂ ਬਾਅਦ ਵਿੱਚ ਜਦੋਂ ਉਸਨੇ ਲੜਾਈ ਝਗੜੇ ਦਾ ਕਾਰਨ ਪੁੱਛਿਆ ਆਪਣੀ ਮਾਤਾ ਤੋਂ, ਤਾਂ ਉਹ ਸੇਠ ਦੇ ਘਰਵਾਲੀ ਆਪਣੇ ਬੇਟੇ ਨੂੰ ਕਹਿਣ ਲੱਗੀ ਕਿ ਇਹ ਤੇਰਾ ਪਿਤਾ ਤੇਰੀ ਵਿਆਹ ਦੀ ਗੱਲ ਇੱਕ ਨੌਕਰ ਦੀ ਬੇਟੀ ਦੇ ਨਾਲ ਕਰ ਰਿਹਾ, ਤੇਰਾ ਵਿਆਹ ਇੱਕ ਆਪਣੇ ਨੌਕਰ ਮਜ਼ਦੂਰ ਦੀ ਬੇਟੀ ਦੇ ਨਾਲ ਕਰ ਰਿਹਾ। ਇਹ ਸੁਣ ਕੇ ਸੇਠ ਦਾ ਬੇਟਾ ਵੀ ਗੁੱਸੇ ਵਿੱਚ ਬੋਲਣ ਲੱਗਾ ਆਪਣੇ ਪਿਤਾ ਨੂੰ ਕਿ ਜਿਵੇਂ ਤੁਹਾਡੀ ਉਮਰ ਢਲਦੀ ਜਾ ਰਹੀ ਏ, ਉਵੇਂ ਤੁਹਾਡੀ ਮੱਤ ਵੀ ਮਾਰੀ ਗਈ ਏ। ਤੁਹਾਨੂੰ ਅਮੀਰ ਗਰੀਬ ਤੇ ਛੋਟੇ ਵੱਡੇ ਦਾ ਕੁਝ ਪਤਾ ਹੀ ਨਹੀਂ ਲੱਗਦਾ ਕਿ ਮੈਂ ਹੁਣ ਆਪਣਾ ਵਿਆਹ ਉਸ ਮਜ਼ਦੂਰ ਦੀ ਬੇਟੀ ਦੇ ਨਾਲ ਕਰਾਵਾਂਗਾ। ਇਹ ਸਭ ਉਹਨਾਂ ਦੇ ਘਰ ਦੇ ਵਿੱਚ ਸੁਣਨ ਤੋਂ ਬਾਅਦ ਵਿੱਚ ਲੜਾਈ ਝਗੜਾ ਸ਼ੁਰੂ ਹੋ ਜਾਂਦਾ ਹੈ, ਪਰ ਸੇਠ ਆਪਣੀ ਗੱਲ ਤੇ ਇੱਕਦਮ ਪੱਕਾ ਰਹਿੰਦਾ ਹੈ ਤੇ ਉਹ ਕੁਝ ਹੀ ਦਿਨਾਂ ਦੇ ਵਿੱਚ ਵਿਆਹ ਦੀ ਗੱਲ ਕਰਕੇ ਤੇ ਆਪਣੇ ਬੇਟੇ ਦਾ ਵਿਆਹ ਪੱਕਾ ਉਸ ਮਜ਼ਦੂਰ ਦੀ ਬੇਟੀ ਦੇ ਨਾਲ ਕਰ ਦਿੰਦਾ ਹੈ। ਜਿਵੇਂ ਹੀ ਵਿਆਹ ਦੀ ਤਰੀਕ ਨੇੜੇ ਆਉਂਦੀ ਏ ਤੇ ਉਹ ਮਜ਼ਦੂਰ ਸੋਚਣ ਲੱਗਦਾ ਏ ਕਿ ਮੈਂ ਏਡੇ ਵੱਡੇ ਘਰ ਦੇ ਨਾਲ ਮੱਥਾ ਤਾਂ ਲਗਾ ਲਿਆ, ਵਿਆਹ ਤਾਂ ਆਪਣੀ ਬੇਟੀ ਦਾ ਕਰਨ ਜਾ ਰਿਹਾ, ਪਰ ਮੇਰੇ ਕੋਲ ਕੋਈ ਵੀ ਪੈਸਾ ਨਹੀਂ, ਕੁਝ ਨਹੀਂ, ਮੈਂ ਆਪਣੀ ਬੇਟੀ ਦਾ ਵਿਆਹ ਕਿਸ ਤਰੀਕੇ ਦੇ ਨਾਲ ਕਰਾਂਗਾ। ਪਰ ਉਹ ਜੋ ਸੇਠ ਸੀ ਜਿੱਥੇ ਮਜ਼ਦੂਰ ਕੰਮ ਕਰਦਾ ਸੀ, ਉਹ ਸੇਠ ਨੇ ਵਿਆਹ ਤੋਂ ਕੁਝ ਹੀ ਦਿਨ ਪਹਿਲਾਂ ਉਸ ਮਜ਼ਦੂਰ ਦੇ ਘਰ ਕਾਫੀ ਪੈਸੇ ਭੇਜ ਦਿੱਤੇ ਤੇ ਇਹ ਕਿਹਾ ਕਿ ਇਹਨਾਂ ਪੈਸਿਆਂ ਦੇ ਨਾਲ ਹੀ ਉਹ ਜੋ ਬਰਾਤ, ਜੋ ਵਿਆਹ ਦਾ ਖਰਚਾ ਹੈ, ਉਸ ਦੀ ਦੇਖਭਾਲ ਕਰ ਲਵੇ। ਤੇ ਉਹ ਮਜ਼ਦੂਰ ਨੇ ਆਪਣੇ ਕੋਲੋਂ ਵੀ ਜਿੰਨਾ ਵੀ ਹੋ ਸਕਿਆ ਆਪਣੀ ਬੇਟੀ ਦਾ ਬਹੁਤ ਸੋਹਣਾ ਵਿਆਹ ਕੀਤਾ। ਤੇ ਵਿਆਹ ਤੋਂ ਜਦੋਂ ਉਹ ਆਪਣੀ ਬੇਟੀ ਨੂੰ ਵਿਦਾ ਕਰ ਰਿਹਾ ਸੀ, ਡੋਲੀ ਤੋਰ ਰਿਹਾ ਸੀ ਤੇ ਆਪਣੀ ਬੇਟੀ ਨੂੰ ਕਹਿਣ ਲੱਗਿਆ ਕਿ ਤੂੰ ਮੇਰੀ ਪੱਗ ਦਾ ਖਿਆਲ ਰੱਖਣਾ, ਜਿਵੇਂ ਤੂੰ ਤੂੰ ਮੇਰੀ ਇੱਥੇ ਇੱਜ਼ਤ ਮਾਣ ਸਨਮਾਨ ਬਣਾਇਆ, ਇਸੇ ਤਰ੍ਹਾਂ ਤੂੰ ਆਪਣੇ ਸਹੁਰਿਆਂ ਦੇ ਵਿੱਚ ਜਾ ਕੇ ਬਣਾਉਣਾ। ਇਸ ਤਰ੍ਹਾਂ ਸਿੱਖਿਆ ਦਿੰਦੇ ਹੋਏ ਉਸ ਮਜ਼ਦੂਰ ਨੇ ਆਪਣੀ ਬੇਟੀ ਦੀ ਡੋਲੀ ਤੋਰ ਦਿੱਤੀ ਤੇ ਜਿਵੇਂ ਹੀ ਉਹ ਡੋਲੀ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਜੋ ਉਸ ਲੜਕੀ ਦੀ ਸੱਸ ਸੀ ਉਸ ਨੇ ਆਪਣੀ ਨੂੰਹ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਗਤ ਨਹੀਂ ਸੀ ਕੀਤਾ। ਤੇ ਵਿਆਹ ਤੋਂ ਬਾਅਦ ਜਿਵੇਂ ਹੀ ਉਸ ਮਜ਼ਦੂਰ ਦੀ ਬੇਟੀ ਨੇ ਘਰ ਦੇ ਕੰਮਕਾਰ ਕਰਨੇ ਤੇ ਉਸ ਦੀ ਸੱਸ ਨੇ, ਸਠਾਣੀ ਨੇ ਉਸ ਦੇ ਹਰ ਇੱਕ ਕੰਮ ਦੇ ਵਿੱਚ ਕੋਈ ਨਾ ਕੋਈ ਨੁਕਸ ਕੱਢਦੇ ਰਹਿਣਾ, ਉਸ ਨੂੰ ਹਮੇਸ਼ਾ ਨੀਚਾ ਦਿਖਾਉਂਦੇ ਰਹਿਣਾ। ਤੇ ਜੋ ਸੇਠ ਦਾ ਲੜਕਾ ਸੀ ਉਹ ਵੀ ਉਸ ਲੜਕੀ ਦਾ ਬਿਲਕੁਲ ਵੀ ਨਹੀਂ ਸੀ ਕਰਦਾ, ਕਿਉਂਕਿ ਸੇਠ ਦਾ ਜੋ ਲੜਕਾ ਸੀ ਉਹ ਆਪਣੀ ਮਰਜ਼ੀ ਦੇ ਮੁਤਾਬਕ ਕਿਤੇ ਹੋਰ ਵਿਆਹ ਕਰਵਾਉਣਾ ਚਾਹੁੰਦਾ ਸੀ, ਜਿਸ ਕਰਕੇ ਉਸ ਦੇ ਪਿਤਾ ਸੇਠ ਨੇ ਉਸ ਦਾ ਵਿਆਹ ਮਜ਼ਦੂਰ ਦੀ ਲੜਕੀ ਦੇ ਨਾਲ ਕਰਵਾ ਦਿੱਤਾ, ਜਿਸ ਕਰਕੇ ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨਾਰਾਜ਼ ਰਹਿੰਦਾ ਸੀ। ਇਸ ਤਰ੍ਹਾਂ ਥੋੜ੍ਹਾ ਸਮਾਂ ਬੀਤਦਾ ਜਾਂਦਾ ਏ ਤੇ ਉਹ ਸੇਠ ਦਾ ਜੋ ਲੜਕਾ ਹੁੰਦਾ ਹੈ ਉਹ ਆਪਣੀ ਮਾਤਾ ਨੂੰ ਕਹਿਣ ਲੱਗਦਾ ਹੈ ਕਿ ਮੈਂ ਦੂਸਰਾ ਵਿਆਹ ਕਰਵਾ ਲੈਣਾ, ਜੋ ਮੈਂ ਦੂਸਰੀ ਜਗ੍ਹਾ ਤੇ ਵਿਆਹ ਕਰਵਾਉਣਾ ਚਾਹੁੰਦਾ ਉਹ ਲੜਕੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਉਹ ਦਾਜ ਦਹੇਜ ਵੀ ਸਾਨੂੰ ਬਹੁਤ ਜ਼ਿਆਦਾ ਦੇਣਗੇ। ਪਰ ਉਹ ਸੇਠ ਦੇ ਘਰ ਵਾਲੀ ਕਹਿਣ ਲੱਗਦੀ ਏ ਕਿ ਤੇਰਾ ਪਿਤਾ ਸੇਠ ਬਿਲਕੁਲ ਵੀ ਇਸ ਗੱਲ ਨੂੰ ਰਾਜ਼ੀ ਨਹੀਂ ਹੋਵੇਗਾ, ਦੂਸਰਾ ਵਿਆਹ ਉਸਨੇ ਕਰਨ ਨਹੀਂ ਦੇਣਾ। ਪਰ ਇਸੇ ਤਰ੍ਹਾਂ ਹਜੇ ਉਹ ਮਾਂ ਪੁੱਤ ਸਲਾਹ ਹੀ ਕਰਦੇ ਹੁੰਦੇ ਨੇ ਕਿ ਸੇਠ ਦੀ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਏ ਤੇ ਉਸ ਦੀ ਡੈਥ ਹੋ ਜਾਂਦੀ ਏ। ਤੇ ਜਦੋਂ ਸੇਠ ਦੀ ਡੈਥ ਹੋ ਜਾਂਦੀ ਏ ਤੇ ਜੋ ਸੇਠ ਦੀ ਘਰਵਾਲੀ ਤੇ ਉਸ ਦਾ ਬੇਟਾ ਸੀ, ਹੁਣ ਉਹਨਾਂ ਦਾ ਰਸਤਾ ਇੱਕਦਮ ਬਿਲਕੁਲ ਸਾਫ਼ ਹੋ ਚੁੱਕਿਆ ਸੀ। ਹੁਣ ਉਹ ਆਪਣੀ ਮਰਜ਼ੀ ਦੇ ਮੁਤਾਬਕ ਕੁਝ ਵੀ ਕਰ ਸਕਦੇ ਸਨ, ਕਿਉਂਕਿ ਪਹਿਲਾਂ ਉਹ ਸੇਠ ਤੋਂ ਡਰਦੇ ਕੁਝ ਵੀ ਕਰਦੇ ਨਹੀਂ ਸਨ। ਸੇਠ ਦੀ ਡੈਥ ਤੋਂ ਬਾਅਦ ਦੇ ਵਿੱਚ ਉਹ ਉਸ ਦੀ ਵਾਈਫ ਸੇਠਾਣੀ ਆਪਣੇ ਬੇਟੇ ਨੂੰ ਕਹਿਣ ਲੱਗੀ ਕਿ ਜਿਵੇਂ ਹੀ ਸੇਠ ਇਸ ਦੁਨੀਆ ਤੇ ਨਹੀਂ ਰਿਹਾ, ਉਸੇ ਤਰ੍ਹਾਂ ਇਹ ਮਜ਼ਦੂਰ ਦੀ ਬੇਟੀ ਨੂੰ ਵੀ ਸੇਠ ਦੇ ਕੋਲ ਹੀ ਪਹੁੰਚਾਉਣਾ ਪਵੇਗਾ। ਇਹ ਉਹਨਾਂ ਨੇ ਇੱਕ ਪਲਾਨ ਬਣਾਇਆ ਤੇ ਮਜ਼ਦੂਰ ਦੀ ਬੇਟੀ ਦੇ ਨਾਲ ਬਹੁਤ ਵਧੀਆ ਵਿਹਾਰ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਜੋ ਸੇਠ ਦੇ ਘਰ ਵਾਲੀ ਸੀ ਉਸ ਨੇ ਵੀ ਮਜ਼ਦੂਰ ਦੀ ਬੇਟੀ ਨੂੰ ਆਪਣੀ ਬੇਟੀ ਦੇ ਵਾਂਗ ਬਣਾ ਬਣਾ ਕੇ ਰੱਖਣਾ ਸ਼ੁਰੂ ਕਰ ਦਿੱਤਾ ਤੇ ਜੋ ਸੇਠ ਦਾ ਬੇਟਾ ਸੀ ਉਹ ਵੀ ਮਜ਼ਦੂਰ ਦੀ ਲੜਕੀ ਦੇ ਨਾਲ ਬਹੁਤ ਜ਼ਿਆਦਾ ਪਹਿਲਾਂ ਤੋਂ ਪ੍ਰੇਮ ਕਰਨ ਲੱਗਾ। ਪਰ ਜੋ ਮਜ਼ਦੂਰ ਦੀ ਲੜਕੀ ਸੀ ਉਸ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਉਸ ਦੇ ਮਨ ਦੇ ਵਿੱਚ ਇਹੀ ਸੀ ਕਿ ਇਹਨਾਂ ਨੇ ਆਪਣੇ ਆਪ ਨੂੰ ਸਮਝਾ ਲਿਆ ਤੇ ਇਹ ਮੈਨੂੰ ਬਹੁਤ ਵਧੀਆ ਸਮਝਣ ਲੱਗ ਗਏ ਨੇ ਤੇ ਮੇਰੇ ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਗਲਤੀ ਨਹੀਂ ਕੱਢਦੇ। ਉਹਦੇ ਮਨ ਵਿੱਚ ਇਹੀ ਸੀ ਕਿ ਇਹ ਪਹਿਲਾਂ ਤੋਂ ਬਦਲ ਚੁੱਕੇ ਨੇ ਸੇਠ ਦੀ ਡੈਥ ਤੋਂ ਬਾਅਦ ਦੇ ਵਿੱਚ। ਤੇ ਇਸੇ ਤਰ੍ਹਾਂ ਕੁਝ ਕੁ ਦਿਨ ਬੀਤਦੇ ਨੇ। ਕੁਝ ਦਿਨ ਬੀਤਣ ਤੋਂ ਬਾਅਦ ਦੇ ਵਿੱਚ ਉਹ ਸੇਠ ਦੀ ਘਰਵਾਲੀ ਮਜ਼ਦੂਰ ਦੀ ਬੇਟੀ ਨੂੰ ਕਹਿਣ ਲੱਗਦੀ ਏ ਕਿ ਤੈਨੂੰ ਸਭ ਤੋਂ ਜ਼ਿਆਦਾ ਖਾਣੇ ਦੇ ਵਿੱਚ ਕੀ ਪਸੰਦ ਏ। ਮਜ਼ਦੂਰ ਦੀ ਬੇਟੀ ਕਹਿੰਦੀ ਕਿ ਮੈਨੂੰ ਖੀਰ ਬਹੁਤ ਜ਼ਿਆਦਾ ਪਸੰਦ ਏ। ਤੇ ਉਸ ਦੀ ਸੱਸ ਉਸ ਨੂੰ ਕਹਿੰਦੀ ਏ ਕਿ ਮੈਂ ਬਹੁਤ ਚੰਗੀ ਤਰ੍ਹਾਂ ਵਧੀਆ ਖੀਰ ਬਣਾ ਲੈਂਦੀ ਹਾਂ। ਉਹ ਖੀਰ ਬਣਾ ਕੇ ਦਿੰਦੀ ਤੇ ਉਸ ਖੀਰ ਦੇ ਵਿੱਚ ਹੀ ਸੇਠ ਦੀ ਘਰਵਾਲੀ ਜ਼ਹਿਰ ਮਿਲਾ ਦਿੰਦੀ ਏ।
ਖੀਰ ਬਣਨ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਜ਼ਹਿਰ ਮਿਕਸ ਕਰਕੇ ਤੇ ਉਹ ਆਪਣੀ ਮਜ਼ਦੂਰ ਦੀ ਬੇਟੀ ਨੂੰਹ ਨੂੰ ਸੇਠ ਦੇ ਘਰ ਵਾਲੀ ਖੀਰ ਖਾਣ ਨੂੰ ਕਹਿ ਦਿੰਦੀ ਏ ਤੇ ਉਹ ਮਜ਼ਦੂਰ ਦੀ ਬੇਟੀ ਚੁੱਪਚਾਪ ਉਸ ਖੀਰ ਨੂੰ ਖਾ ਲੈਂਦੀ ਏ ਤੇ ਖਾਣ ਤੋਂ ਬਾਅਦ ਰਾਤ ਦੇ ਸਮੇਂ ਉਹ ਸੌਂ ਜਾਂਦੀ ਏ। ਤੇ ਇਸ ਦਿਨ ਅਗਲਾ ਦਿਨ ਜਦੋਂ ਅਗਲੀ ਸਵੇਰ ਹੁੰਦੀ ਏ ਤਾਂ ਮਜ਼ਦੂਰ ਦੀ ਬੇਟੀ ਉੱਠਦੀ ਹੀ ਨਹੀਂ, ਸੁੱਤੀ ਹੀ ਰਹਿ ਜਾਂਦੀ ਏ। ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਏ ਤੇ ਉਹ ਸੇਠ ਦੇ ਘਰ ਵਾਲੀ ਤੇ ਉਸ ਦਾ ਲੜਕਾ ਉਸ ਮਜ਼ਦੂਰ ਨੂੰ ਦੱਸਦੇ ਨੇ ਫੋਨ ਕਰਕੇ ਕਿ ਤੁਹਾਡੀ ਬੇਟੀ ਨੇ ਜ਼ਹਿਰ ਖਾ ਲਈ ਏ ਸਾਨੂੰ ਫਸਾਉਣ ਦੇ ਲਈ। ਪਰ ਉਹ ਮਜ਼ਦੂਰ ਜਾਣਦਾ ਸੀ ਕਿ ਉਸ ਦੀ ਬੇਟੀਆਂ ਭੁੱਲ ਕੇ ਵੀ ਇਸ ਤਰ੍ਹਾਂ ਦਾ ਕੰਮ ਕਦੇ ਵੀ ਨਹੀਂ ਕਰਦੀਆਂ। ਸੇਠ ਸੀ ਜੋ ਮੇਰੀ ਬੇਟੀ ਨੂੰ ਬੇਟੀ ਬਣਾ ਕੇ ਲੈ ਕੇ ਗਿਆ ਸੀ, ਉਹ ਤਾਂ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ, ਤੇ ਜੋ ਸੇਠ ਦੀ ਘਰਵਾਲੀ ਤੇ ਉਸ ਦਾ ਲੜਕਾ ਸੀ ਉਹ ਮੇਰੀ ਬੇਟੀ ਤੋਂ ਨਫ਼ਰਤ ਕਰਦੇ ਸਨ। ਤੇ ਉਸ ਮਜ਼ਦੂਰ ਦੇ ਮਨ ਦੇ ਵਿੱਚ ਇਹੀ ਆਉਂਦਾ ਹੈ ਕਿ ਇਹਨਾਂ ਦੋਨਾਂ ਨੇ ਹੀ ਕੋਈ ਚਾਲ ਚੱਲ ਕੇ ਮੇਰੀ ਬੇਟੀ ਨੂੰ ਨੁਕਸਾਨ ਪਹੁੰਚਾਇਆ। ਤੇ ਉਹ ਜਾ ਕੇ ਮਜ਼ਦੂਰ ਥਾਣੇ ਦੇ ਵਿੱਚ ਰਿਪੋਰਟ ਲਿਖਾ ਕੇ ਕੰਪਲੇਨ ਕਰ ਆਉਂਦਾ ਹੈ। ਪਰ ਆਪਾਂ ਜਿਵੇਂ ਹੀ ਜਾਣਦੇ ਹਾਂ ਕਿ ਜਿਸ ਦੇ ਕੋਲ ਪੈਸਾ ਹੁੰਦਾ ਉਸ ਦੀ ਹੀ ਇੱਜ਼ਤ ਹੁੰਦੀ ਹੈ ਤੇ ਉਸ ਦੀ ਹੀ ਸੁਣੀ ਜਾਂਦੀ ਹੈ। ਤੇ ਸੇਮ ਜਦੋਂ ਪੁਲਿਸ ਸਟੇਸ਼ਨ ਜਾਂਦਾ ਹੈ ਤੇ ਉਹ ਮਜ਼ਦੂਰ ਨੂੰ ਪੁਲਿਸ ਵਾਲੇ ਕਹਿੰਦੇ ਨੇ ਕਿ ਤੇਰੀ ਬੇਟੀ ਨੇ ਜ਼ਹਿਰ ਖਾਧਾ ਹੈ ਤੇ ਇਸ ਦੀ ਰਿਪੋਰਟ ਕਦੇ ਵੀ ਨਹੀਂ ਲਿਖੀ ਜਾਵੇਗੀ। ਇੰਨਾ ਕਹਿ ਕੇ ਉਸ ਨੂੰ ਵਾਪਸ ਭੇਜ ਦਿੰਦੇ ਨੇ ਤੇ ਉਹ ਮਜ਼ਦੂਰ ਰੋਂਦਾ ਹੋਇਆ ਘਰ ਵਾਪਸ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਉਹ ਮਜ਼ਦੂਰ ਪਿਤਾ ਆਪਣੀ ਬੇਟੀ ਦਾ ਸੰਸਕਾਰ ਕਰਕੇ ਘਰ ਵਾਪਸ ਆ ਜਾਂਦਾ ਤੇ ਜਿਵੇਂ ਹੀ ਕੁਝ ਦਿਨ ਬੀਤਦੇ ਨੇ ਤੇ ਉਹ ਸੇਠ ਦਾ ਬੇਟਾ ਜੋ ਕਿ ਬਹੁਤ ਜ਼ਿਆਦਾ ਦਾਜ ਦਹੇਜ ਦੇ ਨਾਲ ਆਪਣਾ ਦੂਸਰਾ ਵਿਆਹ ਕਰ ਲੈਂਦਾ ਹੈ। ਤੇ ਇਸ ਕਰਕੇ ਤੁਸੀਂ ਆਪਣੀ ਬੇਟੀ ਦਾ ਵਿਆਹ ਕਰਨ ਤੋਂ ਪਹਿਲਾਂ ਇਹ ਦੋ ਜਗ੍ਹਾ ਤੇ ਧਿਆਨ ਦੇ ਨਾਲ ਤੁਸੀਂ ਕਦੇ ਵੀ ਭੁੱਲ ਕੇ ਵੀ ਵਿਆਹ ਨਾ ਕਰਿਓ। ਸਭ ਤੋਂ ਪਹਿਲਾਂ ਕਿ ਜਦੋਂ ਤੁਸੀਂ ਆਪਣੀ ਬੇਟੀ ਦਾ ਵਿਆਹ ਕਰਨ ਜਾ ਰਹੇ ਹੋ, ਜਿੱਥੇ ਜਾ ਰਹੇ ਹੋ, ਦੇਖੋ ਕਿ ਉਹ ਪਰਿਵਾਰ ਵਧੀਆ, ਤੁਹਾਡੀ ਬੇਟੀ ਦੀ ਇੱਜ਼ਤ ਕਰਨ ਦੇ, ਮਾਣ ਸਨਮਾਨ ਕਰਨ ਦੇ ਲਾਇਕ ਹੈ ਵੀ ਹੈ ਜਾਂ ਨਹੀਂ। ਚੰਗੀ ਤਰ੍ਹਾਂ ਇਹ ਸਭ ਦੇਖ ਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਬੇਟੀ ਦਾ ਰਿਸ਼ਤਾ ਉਸ ਘਰ ਦੇ ਵਿੱਚ ਕਰਿਆ ਕਰੋ। ਤੇ ਕਿਹੜੀਆਂ ਉਹ ਦੋ ਜਗ੍ਹਾ ਨੇ ਜਿੱਥੇ ਸਾਨੂੰ ਆਪਣੀ ਬੇਟੀ ਦਾ ਵਿਆਹ ਨਹੀਂ ਕਰਨਾ ਚਾਹੀਦਾ? ਸਭ ਤੋਂ ਪਹਿਲੀ ਕਿ ਨਜ਼ਦੀਕੀ, ਬਹੁਤ ਜ਼ਿਆਦਾ ਨੇੜੇ ਆਪਣੀ ਬੇਟੀ ਦਾ ਵਿਆਹ ਤੁਹਾਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਨੇੜੇ ਰਿਸ਼ਤਾ ਕਰਨ ਦੇ ਨਾਲ ਜਿਵੇਂ ਹੀ ਪੇਕੇ ਪਰਿਵਾਰ ਦੇ ਵਿੱਚ ਕੋਈ ਵੀ ਵਧੀਆ ਸਵਾਦਿਸ਼ਟ ਡਿਸ਼ ਬਣੀ ਹੁੰਦੀ ਹੈ ਤੇ ਮਾਤਾ ਆਪਣੀ ਬੇਟੀ ਨੂੰ ਫੋਨ ਕਰ ਦਿੰਦੀ ਹੈ ਤੇ ਬੇਟੀ ਤੁਰੰਤ ਹੀ ਆ ਜਾਂਦੀ ਹੈ। ਤੇ ਇਸ ਤਰ੍ਹਾਂ ਵਾਰ-ਵਾਰ ਜਲਦੀ ਦੇ ਨਾਲ ਆਪਣੇ ਪੇਕੇ ਘਰ ਜਾਣ ਦੇ ਨਾਲ ਆਪਣਾ ਮਾਣ ਸਨਮਾਨ ਹੈ ਜੋ ਉਹ ਘਟ ਜਾਂਦਾ ਹੈ ਤੇ ਰਿਸ਼ਤਿਆਂ ਦੇ ਵਿੱਚ ਗਿਰਾਵਟ ਆ ਜਾਂਦੀ ਹੈ। ਤੇ ਦੂਸਰੀ ਚੀਜ਼, ਆਪਣੀ ਬੇਟੀ ਦਾ ਵਿਆਹ ਤੁਸੀਂ ਆਪਣੇ ਬਹੁਤ ਜ਼ਿਆਦਾ ਅਮੀਰ ਜਾਂ ਆਪਣੇ ਤੋਂ ਬਹੁਤ ਜ਼ਿਆਦਾ ਅਮੀਰ ਧਨਵਾਨ ਘਰ ਦੇ ਵਿੱਚ ਤੁਹਾਨੂੰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਜਿਵੇਂ ਪੇਕਾ ਪਰਿਵਾਰ ਤੋਂ ਸਹੁਰਾ ਪਰਿਵਾਰ ਬਹੁਤ ਹੀ ਜ਼ਿਆਦਾ ਅਮੀਰ ਹੁੰਦਾ ਏ, ਤਾਂ ਕਈ ਵਾਰ ਜੋ ਸਹੁਰਾ ਪਰਿਵਾਰ ਹੁੰਦਾ ਏ ਉਹ ਲੜਕੀ ਵਾਲੇ ਪਰਿਵਾਰ ਦੀ ਇੱਜ਼ਤ ਮਾਣ ਸਨਮਾਨ ਬਿਲਕੁਲ ਵੀ ਨਹੀਂ ਕਰਦਾ। ਉਹਨਾਂ ਨੂੰ ਇੱਕ ਭਿਖਾਰੀ ਦੀ ਤਰ੍ਹਾਂ ਸਮਝਣ ਲੱਗਦੇ ਨੇ ਤੇ ਬਿਲਕੁਲ ਵੀ ਇੱਜ਼ਤ ਨਹੀਂ ਦਿੰਦੇ। ਤੇ ਇਸ ਦੇ ਨਾਲ ਨਾਲ ਉਹ ਜ਼ਿੰਦਗੀ ਭਰ ਤੁਹਾਡੀ ਬੇਟੀ ਨੂੰ ਤਾਨੇ ਮਿਹਣੇ ਵੀ ਮਾਰਦੇ ਰਹਿੰਦੇ ਨੇ। ਬੇਟੀ ਨੂੰ ਇਸ ਤਰ੍ਹਾਂ ਦੇ ਤਾਨੇ ਕਿ ਤੁਸੀਂ ਬਹੁਤ ਜ਼ਿਆਦਾ ਗਰੀਬ ਹੋ, ਤੂੰ ਕੋਈ ਦਾਜ ਦਹੇਜ ਨਹੀਂ ਲੈ ਕੇ ਆਈ, ਇਸ ਤਰ੍ਹਾਂ ਦੇ ਤਾਨੇ ਮਿਹਣੇ ਵੀ ਸੁਣਨ ਨੂੰ ਮਿਲਦੇ ਨੇ। ਇਸ ਕਰਕੇ ਇਹਨਾਂ ਦੋ ਜਗ੍ਹਾ ਤੇ ਆਪਣੀ ਬੇਟੀ ਦਾ ਭੁੱਲ ਕੇ ਵੀ ਰਿਸ਼ਤਾ ਨਾ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰਿਓ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।